ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਪਰ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਜਦੋਂ ਪਸ਼ੂ ਦਾ ਬੱਚਾ ਮਰ ਜਾਂਦਾ ਜਾਂ ਪਸ਼ੂ ਬੱਚੇ ਨੂੰ ਭੁੱਲ ਜਾਂਦਾ, ਤਾਂ ਉਸ ਦੇ ਲਈ ਤੁਹਾਨੂੰ ਬਿਲਕੁਲ ਸਸਤਾ ਜਾਂ ਦੇਸੀ ਨੁਕਤਾ ਵੀ ਦੱਸਾਂਗੇ ਅਤੇ ਇਸ ਦੇ ਵਿੱਚ ਤੁਹਾਨੂੰ ਆਪਾਂ ਅੰਗਰੇਜ਼ੀ ਅਤੇ ਹੋਮੋਪੈਥਿਕ ਦਵਾਈ ਦੀ ਜਾਣਕਾਰੀ ਵੀ ਦੇਵਾਂਗੇ ਜਿਹੜੀ ਤੁਸੀਂ ਵਰਤ ਸਕਦੇ ਹੋ। ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਅਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾ ਲੈਣਾ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਆਸਾਨੀ ਦੇ ਨਾਲ ਮਿਲ ਸਕੇ। ਇਸ ਅਤੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਿਸ ਤਰ੍ਹਾਂ ਪਸ਼ੂ ਬੱਚੇ ਨੂੰ ਭੁੱਲ ਜਾਂਦਾ ਸੂਣ ਤੋਂ ਬਾਅਦ ਜਾਂ ਪਸ਼ੂ ਦਾ ਬੱਚਾ ਮਰ ਜਾਂਦਾ, ਤਾਂ ਕੀ ਹੁੰਦਾ ਕਿ ਪਸ਼ੂ ਜਿਹੜਾ ਸਟਰੈਸ ਦੇ ਵਿੱਚ ਪਹਿਲਾਂ ਚਲਾ ਜਾਂਦਾ, ਪਸ਼ੂ ਖਾਣਾ ਪੀਣਾ ਵੀ ਛੱਡ ਦਿੰਦਾ। ਅਤੇ ਉਸ ਤੋਂ ਪਹਿਲਾਂ ਤੁਸੀਂ ਕੀ ਕਰਨਾ, ਪਸ਼ੂ ਨੂੰ ਕੁੱਟਣਾ ਮਾਰਨਾ ਨਹੀਂ ਹੈ। ਅਗਰ ਪਸ਼ੂ ਖਾਣਾ ਵੀ ਘੱਟ ਖਾਂਦਾ, ਪੱਠੇ ਵਗੈਰਾ ਘੱਟ ਖਾਂਦਾ, ਤਾਂ ਤੁਸੀਂ ਉਸ ਨੂੰ ਲੀਵਰ ਟੋਨਿਕ ਵੀ ਜ਼ਰੂਰ ਦੇਣਾ, ਠੀਕ ਹੈ। ਖੁੱਲ੍ਹੀ ਜਗ੍ਹਾ 'ਤੇ ਬੰਨ੍ਹਣਾ ਹੈਗਾ। ਚਾਟ 'ਤੇ ਪਸ਼ੂ ਲੱਗਦਾ ਤਾਂ ਉਸਨੂੰ ਲਾ ਸਕਦੇ ਹੋ ਤੁਸੀਂ, ਉਹ ਸਭ ਤੋਂ ਵਧੀਆ ਤਰੀਕਾ ਹੈ। ਪਰ ਫਿਰ ਵੀ ਅਗਰ ਪਸ਼ੂ ਚਾਟ 'ਤੇ ਨਹੀਂ ਲੱਗਦਾ, ਪਸ਼ੂ ਦੁੱਧ ਨਹੀਂ ਲਾਹੁੰਦਾ, ਟੀਕਾ ਲਾਉਣਾ ਪੈਂਦਾ, ਤਾਂ ਉਸ ਦੇ ਲਈ ਤੁਸੀਂ ਜਿਹੜਾ ਦੇਸੀ ਤਰੀਕਾ ਵਰਤ ਸਕਦੇ ਹੋ। ਸੌ ਗ੍ਰਾਮ ਦੋਸਤੋ ਤੁਸੀਂ ਖੰਡ ਲੈਣੀ ਹੈ ਅਤੇ ਦੋ ਤਿੰਨ ਟਿੱਕੀਆਂ ਛੋਟੀਆਂ ਜਿਹੜੀਆਂ ਨਸਾਦਰ ਦੀਆਂ ਹੁੰਦੀਆਂ, ਤੁਸੀਂ ਉਹ ਲੈਣੀਆਂ ਅਤੇ ਮਿਕਸ ਕਰਕੇ ਤੁਸੀਂ ਇਹ ਪਸ਼ੂ ਨੂੰ ਦੇ ਸਕਦੇ ਹੋ। ਪਾਣੀ ਪਿਆਉਣ ਤੋਂ ਸੁਬਾਹ ਪਾਣੀ ਪਿਆਉਣ ਤੋਂ ਪਹਿਲਾਂ, ਬਾਅਦ ਦੇ ਵਿੱਚ ਔਰ ਸ਼ਾਮ ਨੂੰ ਵੀ ਪਾਣੀ ਪਿਆਉਣ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਦੇ ਸਕਦੇ ਹੋ, ਠੀਕ ਹੈ। ਚਾਰ ਪੰਜ ਦਿਨ ਇਹ ਨੁਕਤਾ ਵਰਤਣਾ ਤੁਸੀਂ। ਅਗਰ ਤੁਸੀਂ ਦਵਾਈ ਵਰਤਣਾ ਚਾਹੁੰਦੇ ਹੋ, ਪਸ਼ੂ ਬਿਲਕੁਲ ਹੀ ਲੱਤ ਚੱਕ ਗਿਆ ਸੂਣ ਤੋਂ ਬਾਅਦ ਜਾਂ ਜਮਾਂ ਹੀ ਦੁੱਧ ਸੁੱਕ ਗਿਆ, ਉਸਦਾ ਜਿਹੜਾ ਆਡਰ ਹੈ ਉਹ ਬਿਲਕੁਲ ਘੱਟ ਗਿਆ, ਤਾਂ ਲੀਵਰ ਟੋਨਿਕ ਦੇ ਨਾਲ ਨਾਲ ਤੁਸੀਂ ਪਸ਼ੂ ਨੂੰ ਇੱਕ ਹੋਮੋਪੈਥਿਕ ਦਵਾਈ ਆਉਂਦੀ ਹੈ ਜਿਹੜੀ ਤੁਸੀਂ ਦੇਣੀ ਹੈਗੀ ਹੈ ਲੈਕਟੋਮੋਡ ਦੇ ਨਾਂ 'ਤੇ, ਉਸ ਦੀਆਂ ਵੀਹ ਬੂੰਦਾਂ ਜਿਹੜੀਆਂ ਸਵੇਰੇ ਦੇਣੀਆਂ, ਵੀਹ ਬੂੰਦਾਂ ਸ਼ਾਮ ਨੂੰ ਦੇਣੀਆਂ। ਪਸ਼ੂ ਨੂੰ ਚੋਣ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ ਬੂੰਦਾਂ ਦੇਣੀਆਂ ਇਹ ਰੋਟੀ ਦੇ ਉੱਪਰ ਲਗਾ ਕੇ, ਠੀਕ ਹੈ। ਅਤੇ ਫਿਰ ਤੁਸੀਂ ਜੇ ਪੰਦਰਾਂ ਵੀਹ ਦਿਨ ਨਹੀਂ ਇਹ ਕੰਮ ਕਰ ਸਕਦੇ ਤਾਂ ਤੁਸੀਂ ਕੀ ਕਰਨਾ, ਇੱਕ ਐਲ ਡੀ ਐਮ ਨਾਂ 'ਤੇ ਦਵਾਈ ਆਉਂਦੀ ਹੈ, ਇੱਕ ਲੀਟਰ ਦੀ ਆਉਂਦੀ ਹੈ, ਤੁਸੀਂ ਵੀਹ ਐਮ ਐਲ ਸਵੇਰੇ, ਵੀਹ ਐਮ ਐਲ ਸ਼ਾਮ ਨੂੰ ਦੇ ਸਕਦੇ ਹੋ ਪਸ਼ੂ ਨੂੰ। ਉਸ ਦੇ ਨਾਲ ਕੀ ਹੋਏਗਾ, ਪਸ਼ੂ ਜਿਹੜਾ ਹੈਗਾ ਜਿੰਨਾ ਦੁੱਧ ਦਿੰਦਾ, ਮਤਲਬ ਕਿ ਜਿੰਨਾ ਉਸਦੇ ਆਡਰ ਹੈ ਉਨਾ ਦੁੱਧ ਉਹ ਜ਼ਰੂਰ ਦੇਵੇਗਾ, ਉਸਦਾ ਆਡਰ ਵੀ ਵੱਧ ਜਾਏਗਾ, ਜਿੰਨਾ ਦੇ ਸਕਦਾ ਉਹ ਉਨਾ ਦੁੱਧ ਦੇਵੇਗਾ।
ਅਤੇ ਤੁਸੀਂ ਇਹ ਦਵਾਈਆਂ ਵੀ ਵਰਤ ਸਕਦੇ ਹੋ, ਦੇਸੀ ਨੁਕਤਾ ਵੀ ਵਰਤ ਸਕਦੇ ਹੋ, ਠੀਕ ਹੈ। ਅਤੇ ਪਸ਼ੂ ਦਾ ਜਿਹੜਾ ਸਟਰੈਸ ਹੈ ਉਹ ਵੀ ਠੀਕ ਹੋਏਗਾ, ਭੁੱਖ ਵੀ ਪਸ਼ੂ ਨੂੰ ਵਧੀਆ ਲੱਗੇਗੀ ਅਤੇ ਪਸ਼ੂ ਪਸ਼ੂ ਦੁੱਧ ਵੀ ਵਧੀਆ ਦੇਵੇਗਾ, ਕਦੇ ਲੱਤ ਨਹੀਂ ਚੱਕੇਗਾ, ਨਾ ਤੁਹਾਨੂੰ ਟੀਕਾ ਦੇਣ ਦੀ ਪਸ਼ੂ ਨੂੰ ਲੋੜ ਪਏਗੀ, ਠੀਕ ਹੈ। ਅਤੇ ਇਹਨਾਂ ਦਵਾਈਆਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਤੁਸੀਂ ਇਹਨਾਂ ਨੂੰ ਆਰਾਮ ਦੇ ਨਾਲ ਵਰਤ ਸਕਦੇ ਹੋ ਆਪਣੇ ਪਸ਼ੂਆਂ ਦੇ ਉੱਪਰ, ਠੀਕ ਹੈ। ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਜਿਹੜੀਆਂ ਉਹਨਾਂ ਨੂੰ ਦੇਖਣ ਦੇ ਲਈ ਤੁਸੀਂ ਇਸ ਚੈਨਲ ਨੂੰ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਠੀਕ ਹੈ, ਸ਼ੇਅਰ ਵੀ ਕਰ ਦੇਣਾ, ਬੈਲ ਆਈਕਨ ਦਾ ਬਟਨ ਵੀ ਦਬਾ ਲੈਣਾ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਧੰਨਵਾਦ ਵੀਡੀਓ ਨੂੰ ਐਂਡ ਤੱਕ ਦੇਖਣ ਲਈ।